ਸ਼ਰਮਾ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ। ਤੇ ਅੱਜ 24 ਤਰੀਕ ਆ ਬਾਈ, ਤਲਵੰਡੀ ਸਾਬੋ ਬੁੱਧਵਾਰ ਦੇਣਾ ਮੰਡੀ ਲੱਗੀ ਆ ਬਾਈ ਅੱਜ ਵਧੀਆ। ਤੇ ਅੱਜ ਟਰੈਕਟਰ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਬਾਈ ਤੁਹਾਨੂੰ ਜਾਇਜ਼ ਰੇਟ ਦੱਸਣ ਦੀ। ਤੇ ਆਓ ਤੁਹਾਨੂੰ ਪਹਿਲਾਂ ਦਿਖਾਉਂਦੇ ਬਾਈ 855 3 ਸਪੀਡ। ਜਸਪ੍ਰੀਤ ਚਾਰੇ ਪਾਸੇ ਦਿਖਾ ਦੇ ਵੀਰੇ, ਸਾਰਾ ਓਰੀਜਨਲ ਟਰੈਕਟਰ ਵੀਰੇ, 2021 ਮਾਡਲ ਆ, ਨਾਲ ਦੇ ਟਾਇਰ ਆ।
ਠੀਕ ਹੈ। ਹੂੰ।
ਠੀਕ ਆ, ਰਨਿੰਗ ਮੈਂ ਦੇਖ ਲਵਾਂ ਕਿੰਨੀ ਆ,
ਦੇਖ।
944 ਘੰਟੇ ਚੱਲਿਆ ਬਾਈ, ਜੈਨੂਅਨ,
ਹੂੰ।
ਸਾਰਾ ਓਰੀਜਨਲ। ਡਿਮਾਂਡ ਹੈਗੀ ਆ 7,40,000 ਰੁਪਇਆ।
ਤੇ 7 ਲੱਖ ਤੇ 40 ਹਜ਼ਾਰ ਵੇਚਿਆ ਹੋਇਆ।
ਡੈਕ ਡੁੱਕ ਬਾਈ ਵਿੱਚੇ ਆ, ਚੰਗਾ ਲੱਗਿਆ ਹੋਇਆ ਡੈਕ ਡੁੱਕ, 10-12 ਸਪੀਕਰਾਂ ਵਾਲਾ।
ਠੀਕ ਆ। ਠੀਕ ਆ।
ਤੇ ਫਾਈਬਰ ਦੀ ਛਤਰੀ ਲੱਗਿਆ, ਡੰਡਾ ਫੱਟੀ ਨਾਲ ਆ, ਨਵੀਂ ਬੈਟਰੀ ਆ, ਲੋਨ ਫੈਂਸ ਵੀ ਹੋਈ ਟਰੈਕਟਰ ਦੇ ਵਿੱਚ, ਟਰੈਕਟਰ ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ।
ਤੇ ਹੁਣ
ਟਰੈਕਟਰ ਦੇ ਦਾਂਗੇ ਆਪਾਂ ਬਾਈ, ਇਹ ਲੈ ਲਾਂਗੇ 7 ਲੱਖ ਤੇ 5,000 ਰੁਪਏ, 35,000 ਰੁਪਏ ਹੋ ਗਿਆ।
7 ਲੱਖ ਤੇ 5 ਉੱਠ ਗਿਆ, 35,000 ਉੱਠ ਗਿਆ ਬਾਈ ਸੌਰਾਜ।
ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ 2009 ਮਾਡਲ, ਪੰਜਾਬ ਨੰਬਰ ਆ ਵੀਰੇ।
ਠੀਕ ਹੈ ਜੀ। ਠੀਕ ਆ।
ਠੀਕ ਆ, ਸਾਰਾ ਓਰੀਜਨਲ ਤੋਂ ਰੰਗ ਪੇਂਟ ਹੋਇਆ।
ਹਾਂ।
ਟਾਇਰ ਹੈਗਾ ਬਾਈ ਅੱਧੇ ਕੁ, ਮੂਹਰਲੇ 70 ਕੁ ਪੈਸੇ ਆ।
ਠੀਕ ਹੈ।
ਆਪਣੇ ਗੁਆਂਢੀਆਂ ਦਾ ਹੀ ਆ ਬਾਈ, ਜ਼ਿਮੀਂਦਾਰ ਟਰੈਕਟਰ ਆ, ਕੋਈ ਵਪਾਰ ਲਾਈਨ ਚ ਨਹੀਂ ਹੈਗਾ ਇਹ।
ਹਾਂ, ਤੇ ਡਿਮਾਂਡ ਇਹਦੀ ਹੈਗੀ ਆ 3 ਲੱਖ।
7,70,000।
ਹਾਂ।
ਟਰੈਕਟਰ ਲੈ ਲਾਂਗੇ ਬਾਈ ਆਪਾਂ 3 ਲੱਖ ਤੇ 40,000 ਦਾ, ਯੈਸ ਨੋ।
3 ਲੱਖ ਤੇ 40,000 ਦਾ।
ਉਸ ਤੋਂ ਬਾਅਦ ਆ ਗਿਆ ਪ੍ਰੀਤ, 3 ਸਪੀਡ ਆ ਇਹ, 20 ਮਾਡਲ ਆ, ਟਾਇਰ ਚੰਗੇ ਆ ਬਾਈ ਟਰੈਕਟਰ ਦੇ, ਪਿਛਲੇ BKT ਦੇ ਆ ਬਾਈ, 16 ਵਾਲੇ ਟਾਇਰ, 60 49, ਪਾਵਰ ਸਟੀਅਰਿੰਗ, ਮੂਹਰਲੇ 750 ਦੇ ਵੀਰੇ, ਸਾਰਾ ਓਰੀਜਨਲ ਕਿਤੋਂ ਰੰਗ ਪੇਂਟ ਹੋਇਆ।
ਪ੍ਰੀਤ ਆ ਗਿਆ ਬਾਈ। 3 ਸਪੀਡ। ਹੂੰ। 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 ਹੂੰ।
ਰੇਟ ਹੈਗਾ ਜੀ 4,65,000।
4 ਲੱਖ
ਪਿੱਛੇ ਤੋਂ ਬਣਾ ਲਿਓ।
ਨਹੀਂ ਪਿੱਛੇ ਨਹੀਂ
4 ਲੱਖ 65,000।
ਹਾਂਜੀ, 20 ਮਾਡਲ ਆ।
20 ਮਾਡਲ, 4,65,000 ਤਾਂ ਹੋ ਗਿਆ ਸ਼ਮੀਰੀਏ ਆਪਣਾ ਜਸਵੰਤ ਡਿਮਾਂਡ।
ਹਾਂਜੀ, 3 3 ਸਪੀਡ ਹੈ।
ਕਿੰਨੇ ਪੈਸਿਆਂ ਦਾ? 20 20 ਤਾਂ ਦੱਸਤਾ।
ਹੂੰ।
ਹਾਂਜੀ, 4 ਲੱਖ।
ਡੰਡਾ ਫੱਟੀ ਹੈਗੀ ਨਾਲ, ਡੰਡਾ ਫੱਟੀ ਛਤਰੀ ਨਾਲ ਆ ਵੀਰੇ।
ਹਾਂ, ਸਾਰਾ ਡੰਡਾ ਫੱਟੀ ਨਾਲ ਹੈ ਤੇ 4,65,000 ਰੁਪਏ ਰੇਟ ਹੈ।
ਠੀਕ ਹੈ ਜੀ।
ਪੁਰਾਣਾ ਟਰੈਕਟਰ ਕੱਟਿਆ ਜਾਊ ਬਾਈ, ਲੋਨ ਫਾਈਨੈਂਸ ਵੀ ਹੋ ਜੂ।
ਠੀਕ ਆ ਬਾਈ, ਇਹ 'ਚ ਬਾਈ ਪੁਰਾਣਾ ਰੈਕਟ।
ਠੀਕ ਹੈ ਬਾਈ, ਕਿੰਨੇ ਪੈਸਿਆਂ ਦਾ?
ਲੋਨ ਨਹੀਂ ਹੁੰਦਾ ਇਹਦੇ।
ਨਹੀਂ, ਲੋਨ ਮੈਂ ਆਪੇ ਕਰਾਂਗਾ, ਟੈਨਸ਼ਨ ਨਾ ਲੈ, ਮੈਂ ਬੈਠਾ।
ਹਾਂ, ਤੇ ਆਪਾਂ ਇਹ 4,40,000 ਲੈ।
40 ਤੇ ਬਹਿ ਹੁਣ ਮੈਂ ਕਰਾਂ ਨਹੀਂ
ਨਹੀਂ, ਇਹਨਾਂ ਤਾਂ ਆਪਾਂ ਲੈਣ ਦੇਣ ਹੀ ਦੱਸਦੇ ਹੁੰਦੇ ਆ, ਕੋਈ ਚੱਲ 5-4 ਹਜ਼ਾਰ ਰੁਪਇਆ ਹੋ ਜਾਂਦਾ ਹੈਗਾ।
ਨਹੀਂ ਨਹੀਂ, ਲੈਣ ਦੇਣ ਵਾਲੀ 4 ਲੱਖ ਤੇ 40,000 ਕਹਿੰਦਾ ਜੀ, 4 ਲੱਖ ਤੇ 35,000 ਦਾ ਟਰੈਕਟਰ ਲੈ ਜਾਓ, ਮੇਰਾ ਨਾਂ ਲੈ।
ਲੈ ਲਾ। ਹਾਂ, 3
ਉਸ ਤੋਂ ਬਾਅਦ ਆ ਗਿਆ 13 ਮਾਡਲ। ਕਿਉਂ ਜਸਵੰਤ?
13 ਮਾਡਲ ਆ ਗਿਆ ਆਪਣਾ ਇਹ।
ਹਾਂਜੀ,
ਇਹ ਤੇ ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ।
ਠੀਕ ਹੈ।
ਟਾਇਰ ਟੱਪਾ ਬਾਈ ਚੰਗਾ ਟਰੈਕਟਰ ਦਾ,
ਹਾਂ, ਕ੍ਰਾਸ ਕਰੇ ਇੰਜਨ।
ਕਲਾਸ ਕਾਰ ਹੋਊਗਾ ਇਹ।
ਕ੍ਰਾਸ ਕਰ ਇੰਜਨ ਆ ਬਾਈ, ਇਹ ਤੇ ਮਾਰਦੇ ਇਹ ਉਹ ਥੱਲੇ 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 ਕ੍ਰਾਸ ਕਰ ਤੇ ਇੰਜਨ ਤੇ।
ਠੀਕ ਹੈ ਜੀ।
ਪਿਛਲੇ ਟਾਇਰ ਹੈਗੇ ਬਾਈ 75 80 ਪੈਸੇ,
ਠੀਕ ਹੈ ਜੀ।
80 ਪੈਸੇ ਟਾਇਰ ਆ ਗਏ ਮਗਰਲੇ, ਮੋਰਲੇ ਨਵੇਂ ਆ।
ਮੂਹਰਲੇ ਵੀ ਇੰਨੇ ਕੀ, ਮੂਹਰਲੇ ਵੀ ਇੰਨੇ ਕੀ ਹੈ ਜੀ।
ਹੂੰ।
ਪਾਵਰ ਸਟੀਅਰਿੰਗ ਆ ਬਾਈ, ਡੰਡਾ ਫੱਟੀ ਛਤਰੀ ਇਹਦੇ ਨਾਲ ਵੀ ਆ।
ਹਾਂਜੀ, 13 ਮਾਡਲ ਹੈ, 4,55,000 ਰੁਪਏ ਰੇਟ ਹੈ।
ਕਿੰਨੇ ਰੁਪਈਆਂ ਦਾ?
ਇਹ ਆਪਾਂ 4,35,000 ਰੁਪਏ ਨੈਟ ਦੇ ਦਾਂਗੇ ਟਰੈਕਟਰ।
ਠੀਕ।
ਬਾਕੀ ਸ਼ਰੇ ਕੋਈ ਮਾੜਾ ਮੋਟਾ।
4 ਲੱਖ ਤੇ 30,000 ਦਾ ਟਰੈਕਟਰ ਲੈ ਜਾਓ।
ਹਾਂ,
ਲੈ ਲਾਂਗੇ ਲੈ।
ਹੋਰ ਉਸ ਤੋਂ ਬਾਅਦ ਆ ਗਿਆ ਜਸਵੰਤ 8 ਮਾਡਲ 44।
ਹਾਂ
8 ਮਾਡਲ 44
ਇਹਦੀ
ਜਵਾਲੀ ਹਾਂ।
ਹੈ।
ਛਤਰੀ ਕਿੱਥੇ ਆ?
ਛਤਰੀ ਹਾਂ।
ਛਤਰੀ ਹੈ ਹੀ ਨਹੀਂ,
ਬਸ ਦੇਣੀ ਪਊ ਬਾਈ, ਬਾਹਾਂਗੇ ਕਿੰਨੇ ਨਾ ਯਾਰ ਦੇ ਦਿਓ 2000 ਦੀ ਛਤਰੀ।
ਛਤਰੀ ਤੋਂ ਬਗੈਰ ਹੀ ਹੈ ਤਾਂ। ਚੱਲ ਕੋਈ ਨਾ ਕਰਾਂ।
ਲੈ ਬਾਈ ਛਤਰੀ ਆਪਾਂ ਲੈ ਲਾਂਗੇ ਭਾਈ।
ਠੀਕ ਹੈ।
ਆਪਾਂ ਟਰੈਕਟਰ ਉਹੀ ਫਰਮਾਉਂਦੇ ਹੁੰਦੇ ਆ ਜਸਪ੍ਰੀਤ,
8 ਮਾਡਲ ਆ,
ਜਿਹੜੇ ਜ਼ੋਰ ਹਾਂ।
ਜਿੱਥੇ ਆਪਣਾ ਜ਼ੋਰ ਹੋਵੇ ਤੇ ਜਿੱਥੇ ਆਪਣਾ ਯਾਰਾਂ ਦੋਸਤ।
2008 ਮਾਡਲ ਹੈਗਾ,
ਤੇ ਡੰਡਾ ਫੱਟੀ ਇਹਦੀ, ਡੰਡਾ ਫੱਟੀ ਹੈਗੀ ਆ।
ਡੰਡਾ ਫੱਟੀ ਮਿਲ ਜੂਗਾ।
ਹੂੰ
8 ਮਾਡਲ ਆ, ਹਰਿਆਣਾ ਨੰਬਰ ਆ। ਐਨਓਸੀ ਮਿਲ ਜੂ?
2,98,000 ਰੁਪਏ ਰੇਟ ਹੈ। ਹੈਂ, ਇਹਨੂੰ ਨਹੀਂ ਮਿਲਦੀ ਇਹ ਤੇ।
ਐਨਓਸੀ ਠੀਕ ਆ। 2,98,000 ਦਾ ਡਿਮਾਂਡ ਹੋਊਗੀ।
ਹਾਂਜੀ,
ਹੂੰ।
ਕਿੰਨੇ ਪੈਸੇ?
ਇਹ ਆਪਾਂ 2 ਲੱਖ ਇਹ ਦੇ ਦਾਂਗੇ 80,000 ਦਾ।
2.75 ਲੱਖ ਦਾ ਲੈ ਕੇ ਜਾਓ।
ਠੀਕ ਹੈ ਜੀ, 2.75 ਲੱਖ ਦਾ।
ਉਹ ਤੋਂ ਬਾਅਦ ਆ ਗਿਆ 17 ਮਾਡਲ।
17 ਮਾਡਲ।
ਜਸਪ੍ਰੀਤ ਬਿਲਕੁਲ ਨਵਾਂ ਹੀ ਟਰੈਕਟਰ ਆ, ਤਾਂ ਚਾਰੇ ਪਾਸੇ ਦਿਖਾ ਦੇ ਇਹਨੂੰ।
ਠੀਕ ਹੈ ਜੀ। ਹਾਂ।
ਤੇ ਟਾਇਰ ਟੂਟਾ ਮਿੱਟੀ ਤੇ ਬਾਈ ਨਵੇਂ ਹੀ ਆ, ਮੂਹਰਲੇ ਹੈਗੇ 75 ਪੈਸੇ।
ਜਮਾਂ ਨਵੇਂ ਹੀ ਪਏ।
ਇਹਨਾਂ ਨੂੰ ਦੇਣਾ ਬਾਈ ਚਲਾ ਕੇ ਬਾਹ ਕੇ ਓਕੇ ਆ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਇਓ।
ਨਹੀਂ, ਉਹਦੇ ਤਾਂ ਸ਼ੋਰੂਮ ਦਾ ਟਰੈਕਟਰ ਹੈਗਾ, ਨਵੇਂ ਟਾਇਰ ਹੈ,
90 ਪੈਸੇ ਟਾਇਰ ਹੈਗੇ, ਡੰਡਾ ਫੱਟੀ ਛਤਰੀ ਇਹਦੇ ਨਾਲ ਵੀ ਆਈ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਫਾਈਨੈਂਸ ਵੀ ਆ।
ਠੀਕ ਹੈ।
ਐਨਓਸੀ ਮਿਲ ਜੂਗੀ।
ਐਨਓਸੀ ਵੀ। ਜਸਵੰਤ 5 5 55 4 ਨਹੀਂ ਬਾਈ 5।
17 ਮਾਡਲ ਹੈ, 4,55,000 ਰੁਪਏ ਰੇਟ ਹੈ, 5,55,000 ਰੁਪਏ ਰੇਟ ਹੈ ਤੇ ਆਪਾਂ ਦੇ ਦਾਂਗੇ ਇਹ 4 ਲੱਖ 5 5,35,000 ਦਾ।
ਕਿੰਨੇ ਦਾ? ਚਾਰ ਨਹੀਂ ਜ਼ਿਆਦਾ।
ਕੋਈ ਮਾੜਾ ਮੋਟਾ ਕਰ ਲਾਂਗੇ ਕਦੇ, ਜਦੋਂ ਵੀਡੀਓ ਦੇਖ ਕੇ ਆਊਗਾ ਆਪਣਾ, ਵੀਡੀਓ ਵੇਖ ਕੇ ਆਊਗਾ, ਆਪਾਂ ਰੇਟ ਕਰ ਲਾਂਗੇ।
ਮੈਂ ਤਾਂ ਇਹਨੂੰ ਇੱਕ ਪਾਸੇ ਕਰੂੰਗਾ ਕਰੂੰਗਾ।
ਹਾਂ, ਕਰਦੇ ਕਰਦੇ।
ਜਾਇਜ਼ ਦੱਸ ਕਿੰਨੇ ਦਾ? 40,000, 40,000 ਰੁਪਏ ਡਾਊਂਗਾ ਤੈਨੂੰ, 40,000 ਡਾਊ।
25,000 ਦਾ ਦੇ ਦਾਂਗੇ, 25,000 ਰੁਪਏ ਦੇ ਦਾਂਗੇ। ਨਹੀਂ, ਇੰਨਾ ਨਹੀਂ,
15,000 ਦਾ ਕਹਿ ਵੀ ਠੀਕ ਹੈ, ਕਹਿ ਦਿੰਦੇ ਆ, ਦੇ ਦੇ ਯਾਰ ਬਾਈ, ਮੰਨ ਲਿਆ ਕਰ ਬਾਈ।
ਨਹੀਂ ਨਹੀਂ,
ਇੱਧਰ ਇੱਧਰ ਤੂੰ ਭੱਜ ਬਾਈ ਯਾਰ, ਕੁਛ ਕਹੀ ਜਾਵੇ।
ਚੱਲ ਕੋਈ ਨਾ, ਜੇ ਵੀਡੀਓ ਦੇਖ ਕੇ ਆਊਗਾ।
5 ਲੱਖ ਤੇ 15,000 ਦਾ ਟਰੈਕਟਰ ਲੈ ਜਿਓ, 40,000 ਉੱਡ ਗਿਆ ਬਾਈ ਤੱਕ ਜ਼ੋਰ ਆ।
ਲੈ ਜਾਓ। ਉਹ ਠੀਕ ਹੈ, ਸਹੀ ਗੱਲ ਆ। ਠੀਕ ਹੈ।
ਉਸ ਤੋਂ ਬਾਅਦ ਆ ਗਿਆ ਇੰਡੋ ਮਾਡਲ 21 ਮਾਡਲ, ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ
ਟੌਪ ਮਾਡਲ ਟਰੈਕਟਰ ਹੈਗਾ।
ਠੀਕ ਆ ਬਾਈ ਜੀ, ਟੌਪ ਮਾਡਲ ਟਰੈਕਟਰ ਹੈ ਬਾਈ, NV ਮਾਡਲ ਆ, ਤਿੰਨ ਸਿਲੰਡਰ,
ਨਾਲ ਦੇ ਟਾਇਰ ਆ ਗਏ ਚਾਰੇ।
ਚਾਰੇ ਟਾਇਰ ਨਾਲ ਦੇ ਆ, 85 ਪੈਸੇ ਬਾਈ।
21 ਮਾਡਲ ਆ।
ਤੇ ਸਾਰਾ ਓਰੀਜਨਲ, ਇੱਕ ਤੋਂ ਰੰਗ ਪੇਂਟ ਨਹੀਂ ਹੋਇਆ। 4,60,000 ਦਾ ਡਿਮਾਂਡ ਹੈ।
60,000 ਰੁਪਏ ਰੇਟ ਹੈਗਾ ਤੇ 30,000 ਦਾ।
25,000 ਦਾ ਲਈ ਆ ਬਾਈ, 4.25 ਲੱਖ ਦਾ, 5,000 ਮੈਂ।
ਹਾਂ।
ਉਸ ਤੋਂ ਬਾਅਦ ਆ ਗਿਆ 2010 ਮਾਡਲ। ਇਹ ਬਾਈ ਤਿਆਰ ਹੋ ਗਿਆ ਆਪਾਂ ਇਹਦਾ ਨੈਟ ਰਿਕਾਰਡਿੰਗ ਹੋਈ ਹੈ, ਹਰ ਗੱਲ ਉਲਟੀ ਬੋਲੀ ਚੱਲ।
10 ਮਾਡਲ ਆ, 10 ਮਾਡਲ ਆ।
ਸਾਰਾ ਓਰੀਜਨਲ ਬਾਈ, ਠੇਕਾ ਕੁਝ ਚੱਕਿਆ ਔਰ ਮਾਡਲ ਹੀ ਦੱਸਦਾ ਟਰੈਕਟਰ।
ਇਧਰ ਟਰੈਕਟਰ 35 12 ਮਾਡਲ ਦੇ ਵਿੱਚ
3.15 ਰੇਟ ਹੋਊਗਾ, 2 ਲੱਖ ਕਿੰਨੇ ਦਾ?
3.15 ਰੇਟ ਹੈਗਾ। ਇਹ 2 ਲੱਖ ਇਹ ਆਪਣਾ ਦੇ ਦਾਂਗੇ 95,000 ਦਾ।
ਜ਼ਿਆਦੇ ਆ।
ਜ਼ਿਆਦਾ ਨਹੀਂ ਕਹਿੰਦਾ ਟਰੈਕਟਰ ਸੋਹਣੇ ਦਾ ਦੇ ਬਹੁਤ ਜ਼ਿਆਦਾ ਸੋਹਣਾ ਟਰੈਕਟਰ।
ਮੇਰਾ ਤਾਂ ਜੀ ਹੈ ਜੀ ਐਂ ਕਰਦਾ ਸ਼ਰਮਾ, 85,000 ਦੇ ਦੇ ਕਹਿਣਾ ਬਾਈ, ਨਾ ਕਿਤੇ ਨਾ ਘਟਾਈ ਬਾਅਦ ਚ ਲੈ ਜੋ ਬਾਈ ਯਾਰ, ਕਹਿੰਦਾ ਜੇ ਤੁਰ ਫਿਰ ਕੇ ਚੱਲ ਲੱਗਿਆ ਨਹੀਂ
ਨਹੀਂ ਸਾਡਾ ਘਰ ਇਹ ਸਾਡਾ ਘਰ।
ਹਾਂ।
85 285 ਆ।
ਸੋਨਾਲੀਕਾ 35 ਪਾਵਰ ਸਟੀਅਰਿੰਗ ਹੈਗਾ।
ਠੀਕ ਹੈ ਜੀ।
ਇੱਕ ਮਿੰਟ ਬਾਈ ਜਸਪ੍ਰੀਤ, ਇੱਕ ਗੱਲ ਹੋਰ ਆ,
ਹਾਂ ਬਾਈ।
ਹੁਣ ਇਹ ਟਰੈਕਟਰ ਬਾਰੇ ਮੈਂ ਤੁਹਾਨੂੰ ਗੱਲ ਦੱਸਦਾ।
ਹਾਂ।
ਇਹ ਟਰੈਕਟਰ ਹਰ ਕੰਮ 'ਚ ਆਉਂਦਾ ਬਾਈ, ਜ਼ਿਮੀਂਦਾਰ ਦੇ ਕੰਮ 'ਚ ਵੀ ਆਉਂਦਾ, ਸ਼ਾਹੂਕਾਰਾਂ ਦੇ ਕੰਮ 'ਚ ਵੀ ਆਉਂਦਾ, ਭੱਠੇ ਤੇ ਕੰਮ ਆਉਂਦਾ, ਹਰ ਕੰਮ ਦੇ ਵਿੱਚ ਆਉਂਦਾ ਇਹ ਟਰੈਕਟਰ।
ਸੋਨਾਲੀਕਾ ਹਨਾ। ਹਾਂ। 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 ਸਹੀ ਗੱਲ ਹੈ।
ਮਾਡਲ ਹੀ ਟਰੈਕਟਰ ਹੈਗਾ ਇਹ 15, ਕੰਡੀਸ਼ਨ
15
15।
17 18 ਵਰਗੀ ਪਈ ਆ ਬਾਈ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ,
ਠੀਕ ਹੈ।
ਪਾਵਰ ਸਟੀਅਰਿੰਗ
ਪਾਵਰ ਸਟੀਅਰਿੰਗ ਦਾ ਬਾਈ।
ਹਾਂ, ਬਾਬਾ
3,75,000 ਤਾਂ ਹੋਊਗੀ ਡਿਮਾਂਡ। ਕਿੰਨੇ ਪੈਸਿਆਂ ਦਾ?
3.5 ਲੱਖ ਦਾ
ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ।
ਹਾਂ,
ਠੀਕ ਹੈ।
ਮੇਰਾ ਤਾਂ ਜੀ ਐਂ ਕਰਦਾ ਜੇ ਤੂੰ ਮੈਨੂੰ 45,000 ਕਹਿ ਦੇ, ਇਹਨਾਂ 40 ਕਹਿ ਦੇ, 40,000 ਦਾ ਲੈ ਜਾ ਬਾਈ ਓਏ।
ਕੋਈ ਨਾ ਕਰਾ।
ਠੀਕ ਹੈ।